ਅੱਜ ਮੈਂ ਖੇਤ ਗਿਆ ਸੀ ਤੇ ਮੈਨੂੰ ਪੈ- ਆ ਕੇ ਦੋਵੇਂ ਪਿਓ ਪੁੱਤਰ ਘੁੰਮਦੇ ਘੁੰਮਦੇ ਮੇਰੇ ਗਲ ਪੈਣ ਲੱਗੇ ਨੇ। ਮੈਂ ਗਵਾਂਢੀਆਂ ਘਰ ਗਿਆ ਚਲਾ, ਆਂਦੇ ਤੈਨੂੰ ਵੱਢ ਹੀ ਦੇਣਾ।
ਤੁਹਾਡੇ ਤੇ ਦੋਸ਼ ਲੱਗ ਰਹੇ ਆ, ਵਿਅਕਤੀ ਤੇ ਗਲ ਪਏ ਹੋ, ਕੀ ਮਾਮਲਾ ਕੀ ਸੀਗਾ?
ਪੈਲੀ ਸਾਡੀ ਬਣਦੀ ਆ।
ਮੈਨੂੰ ਹੋਇਆ ਸਾਲ ਕਰਾਈ ਨੂੰ ਪੈਲੀ, ਉਹਨਾਂ ਨੂੰ ਪਤਾ ਲੱਗਿਆ ਪੈਲੀ ਬਾਪੂ ਨੇ ਨਾ ਕਰਤੀ। ਉਹ ਮੈਨੂੰ ਕਹਿੰਦੇ ਨੇ ਵੀ ਤੈਨੂੰ ਹੀ ਵੱਢਣਾ। ਇੱਕ ਦਿਨ ਅੱਗੇ ਮੋਟਰਸਾਈਕਲ ਦੇ ਵਿੱਚ ਮੈਂ ਉਸ ਦਿਨ ਭੱਜ ਕੇ ਮੈਂ ਬਾਹਰ ਮਸੇ ਕਰਿਆ।
ਸੀਗੇ ਪ- ਪੱਠੇ ਵੱਢਣ ਪਿਓ ਪੁੱਤਰ, ਤੇ ਉਹ ਉਹਦਾ ਮੁੰਡਾ ਸੋਚਦਾ, ਜਰਨੈਲ ਸਿੰਘ ਦਾ, ਸਤਨਾਮ ਸਿੰਘ ਮੁੰਡਾ ਸੋਚਦਾ ਕਿ ਮੈਂ ਮੇਰੇ ਮਗਰ ਆ ਕੇ ਪਤਾ ਨਹੀਂ ਕੁੱਟਣ ਮਾਰਨ, ਉਹ ਭੱਜ ਕੇ ਨੁੱਕ ਗਿਆ।
ਤੁਹਾਡੇ ਲੜਕੇ ਦਾ ਦੋਸ਼ ਲੱਗ ਰਿਹਾ ਲੜਾਈ ਝਗੜੇ ਦਾ।
ਇਹ ਲੜਾਈ ਝਗੜਾ ਕੋਈ ਨਹੀਂ ਹੋਇਆ ਸਾਡਾ। ਕੋਈ ਬਣਾ ਦੇਵੇ ਪਿੰਡ 'ਚ ਇਹਨਾਂ ਕੋਲ ਹੰਦ ਏ, ਅਸੀਂ ਦੇਣੇਦਾਰ ਹਾਂ। ਕੋਈ ਹਥਿਆਰ ਹੋਵੇ ਸਾਡੇ ਕੋਲ ਤਾਂ।
ਉਹਦਾ ਮੁੰਡਾ ਹੈ ਬਾਪੂ ਦਾ, ਤੇ ਉਹ ਧਮਕੀਆਂ ਦਿੰਦੇ ਨੇ। ਪਿਓ ਪੁੱਤਰ ਕਹਿੰਦੇ ਨੇ ਇਹਨਾਂ ਨੂੰ ਮਾਰ ਦੇਣਾ ਸਾਰੇ ਜੀਆਂ ਨੂੰ।
ਮੈਂ ਪੈਲੀ ਆ ਗਈ, ਇਹਦੇ ਨਾਲ ਲਵਾਈਏ, ਇਹਦੇ ਪੈਂਦੇ ਗਾਲ ਆਣੇ ਮਾਰ ਸੁੱਟਾਂ ਦੇ ਹੈਂ, ਇਹਨੇ ਮਾਰ ਸੁੱਟਾਂ ਦੇ ਗਾਲ ਪੈਂਦੇ। ਰਾਜਾ ਉੱਠੇ ਜਾਂ ਨੁੱਕਾ ਹੀ ਹੈ ਕਿਸੇ ਘਰ। ਹੁਣ ਕੰਡੀਆਂ ਦੇ ਪਿੰਡ ਛੱਡ ਜਾਈ ਅਸੀਂ, ਇਹਦੇ ਗਾਲ ਪੈਂਦੇ।
ਸਾਡੇ ਪਿਓ ਦਾ ਕਿਹੜਾ ਹਿੱਸਾ ਜ਼ਮੀਨ ਦਾ ਸੀ, ਉਹਦੇ ਵਿੱਚੋਂ ਅਸੀਂ ਆਪਦਾ ਹੱਕ ਲੈਣ ਜੱਗੇ ਸੀ। ਹੱਕ ਸਾਨੂੰ ਦੇ ਦਿਓ, ਸਾਡੇ ਤੋਂ ਹੱਕ ਚੋਰੀ ਚੋਰੀ ਇਹਨਾਂ ਨਾ ਕਰਾ ਲਿਆ। ਇਹਨੂੰ ਪਤਾ ਹ- ਪਤਾ ਨਹੀਂ ਲੱਗਣ ਦੇ।
ਦਰਖਾਸਤ ਵੀ ਦਿੱਤੀ ਗਈ, ਉਹਨਾਂ ਤੇ ਹਮਲਾ ਕੀਤਾ ਗਿਆ ਕਿਰਪਾਨਾਂ ਨਾਲ।
ਸਾਡੇ ਕੋਲ ਕੋਈ ਕਿਰਪਾਨ ਨਹੀਂ, ਕੁਛ ਵੀ ਨਹੀਂ। ਸਾਡੇ ਕੋਲ ਇੱਕ ਪੱਲੀ ਸੀ, ਪੱਲੀ 'ਚ ਪੱਠੇ ਲਿਆਉਣੇ ਸੀ ਵੱਢ ਕੇ, ਦਾਤਰੀਆਂ ਸਾਡੀਆਂ ਉੱਤੇ ਹੀ। ਤੇ ਮੈਂ ਮਿਰਚਾਂ ਬਣੇ ਨਿਗਾਹ ਮਾਰਨ ਲੱਗ ਪਿਆ ਵੀ ਕੋਰੇ ਨਾਲ ਸੜੀ ਜਾਂਦੀਆਂ ਨੇ, ਪੱਤੇ ਸੜੀ ਜਾਂਦੇ ਨੇ।
ਦਾਦੇ ਨੇ ਲਗਾਈ ਪੋਤਰੇ ਦੇ ਨਾਮ ਆਪਣੀ ਜ਼ਮੀਨ, ਬਣਿਆ ਵਿਵਾਦ, ਥਾਣੇ ਪਹੁੰਚਿਆ ਮਾਮਲਾ। ਪਤਨੀ ਵੱਲੋਂ ਆਪਣੇ ਚਾਚੇ ਸਹੁਰੇ ਦੁਆਰਾ ਪਤੀ ਤੇ ਹਮਲਾ ਕਰਨ ਦੇ ਲਗਾਏ ਜਾ ਰਹੇ ਆਰੋਪ, ਜ਼ਮੀਨ ਨੂੰ ਲੈ ਕੇ ਭਖਿਆ ਮਾਮਲਾ। ਜੀ ਹਾਂ, ਪੂਰਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਥਾਣਾ ਹਰਪਕੇ ਨਾਲ ਸੰਬੰਧਿਤ ਹੈ, ਜਿੱਥੇ ਪੀੜਤ ਸਤਨਾਮ ਸਿੰਘ ਦੇ ਵੱਲੋਂ ਆਪਣੇ ਉੱਪਰ ਚਾਚੇ ਵੱਲੋਂ ਹਮਲਾ ਕਰਨ ਦੇ ਦੋਸ਼ ਵਜੋਂ ਦਰਖਾਸਤ ਦਿੱਤੀ ਗਈ ਹੈ। ਸਤਨਾਮ ਸਿੰਘ ਨੇ ਕਿਹਾ ਕਿ ਉਹ ਆਪਣੇ ਖੇਤ ਆਪਣੀ ਜ਼ਮੀਨ ਨੂੰ ਗੇੜਾ ਮਾਰਨ ਲਈ ਗਿਆ ਹੋਇਆ ਸੀ ਤਾਂ ਉਕਤਾਨ ਦੋਨੋਂ ਜਣੇ ਕਿਰਪਾਨਾਂ ਲੈ ਕੇ ਮੇਰੇ ਮਗਰ ਹਮਲਾ ਕਰਨ ਲਈ ਦੌੜੇ। ਸਤਨਾਮ ਸਿੰਘ ਨੇ ਕਿਹਾ ਕਿ ਉਸ ਨੇ ਭੱਜ ਕੇ ਗਵਾਂਢੀਆਂ ਘਰ ਵੜ ਆਪਣੀ ਜਾਨ ਬਚਾਈ। ਸਤਨਾਮ ਸਿੰਘ ਨੇ ਕਿਹਾ ਕਿ ਬਾਈ ਦਸੰਬਰ ਨੂੰ ਉਕਤਾਨ ਵਿਅਕਤੀਆਂ ਵੱਲੋਂ ਪਿੰਡ ਵਿੱਚ ਮੇਰਾ ਰਾਹ ਰੋਕ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਮੋਟਰਸਾਈਕਲ ਭਜਾ ਕੇ ਮੈਂ ਆਪਣੀ ਜਾਨ ਬਚਾਈ ਸੀ। ਉਸ ਨੇ ਕਿਹਾ ਕਿ ਮੈਂ ਆਪਣੇ ਦਾਦਾ ਕਾਚੀ ਸਿੰਘ ਦੀ ਸਾਂਭ ਸੰਭਾਲ ਕਰਦਾ ਹਾਂ ਤੇ ਮੇਰਾ ਦਾਦਾ ਮੇਰੇ ਪਾਸ ਰਹਿੰਦਾ ਹੈ, ਜਿਸ ਕਾਰਨ ਮੇਰੇ ਦਾਦੇ ਕਾਚੀ ਸਿੰਘ ਨੇ ਆਪਣੀ ਮਰਜ਼ੀ ਨਾਲ ਆਪਣੇ ਹਿੱਸੇ ਦੀ ਜ਼ਮੀਨ ਮੇਰੇ ਨਾਮ ਲਗਵਾਈ ਸੀ, ਜਿਸ ਤੋਂ ਖਫਾ ਦੂਜੀ ਧਿਰ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੀ ਹੈ, ਜਿਨ੍ਹਾਂ ਤੋਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਖਤਰਾ ਹੈ। ਉਧਰੋਂ ਜਦੋਂ ਦੂਸਰੀ ਧਿਰ ਦਾ ਪੱਖ ਜਾਣਿਆ ਗਿਆ ਤਾਂ ਉਹਨਾਂ ਨੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਸਤਨਾਮ ਸਿੰਘ ਨੇ ਧੋਖੇ ਨਾਲ ਆਪਣੇ ਦਾਦੇ ਦੀ ਜ਼ਮੀਨ ਜਬਰੀ ਤਰੀਕੇ ਨਾਲ ਆਪਣੇ ਨਾਮ ਲਗਵਾ ਲਈ ਹੈ, ਜਿਸ ਦਾ ਉਹਨਾਂ ਨੂੰ ਗੁੱਸਾ ਹੈ। ਇਸ ਗੱਲ ਤੋਂ ਉਹ ਅਣਜਾਣ ਸਨ। ਭੇਦ ਫੁੱਟਦਿਆਂ ਉਹਨਾਂ ਨੇ ਕਾਨੂੰਨ ਅਤੇ ਕੋਰਟ ਦਾ ਸਹਾਰਾ ਲਿਆ ਹੈ, ਨਾ ਕਿ ਕਿਸੇ ਤਰ੍ਹਾਂ ਦਾ ਕੋਈ ਹਮਲਾ ਕੀਤਾ ਗਿਆ ਹੈ।
ਅੱਜ ਦੇ ਹਮਲੇ ਨੂੰ ਨਕਾਰਦਿਆਂ ਉਹਨਾਂ ਕਿਹਾ ਕਿ ਆਪਣੇ ਖੇਤ ਪੱਠੇ ਵੱਢਣ ਲਈ ਗਏ ਹੋਏ ਸਨ, ਉਹਨਾਂ ਕੋਲ ਕੋਈ ਹਥਿਆਰ ਨਹੀਂ ਸੀ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵਿਰੋਧੀ ਚੋਰੀ ਨਾਲ ਜ਼ਮੀਨ ਆਪਣੇ ਨਾਮ ਲਗਵਾਉਣ ਕਾਰਨ ਬੁਖਲਾਏ ਹੋਏ ਹਨ ਅਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਉਹਨਾਂ ਤੇ ਲਗਾਏ ਜਾ ਰਹੇ ਹਨ। ਕੋਰਟ ਵਿੱਚ ਲਗਾਏ ਜ਼ਮੀਨ ਦੇ ਕੇਸ ਦੌਰਾਨ ਉਹ ਕੋਰਟ ਤੋਂ ਇਨਸਾਫ ਦੀ ਉਮੀਦ ਰੱਖਣਗੇ। ਉਹਨਾਂ ਕਿਹਾ ਕਿ ਉਹ ਪੰਚਾਇਤ ਵਿੱਚ ਆਪਣਾ ਪੱਖ ਰੱਖਦੇ ਹੋਏ ਪੰਚਾਇਤ ਅਤੇ ਕਾਨੂੰਨ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਨ। ਕੀ ਇਹ ਪੂਰਾ ਮਾਮਲਾ, ਦੋਨੋਂ ਪੱਖਾਂ ਤੇ ਦੋਨੋਂ ਧਿਰਾਂ ਨੇ ਰੱਖੀ ਆਪਣੀ ਮੀਡੀਆ ਅੱਗੇ ਗੱਲਬਾਤ।
ਆਸ਼ਾ ਰਾਣੀ ਹਮਚੱਕ। ਇਹ ਬਾਪੂ ਨੇ ਪੈਲੀ ਲਵਾਈ ਸੀ ਆਦੇ ਪੋਤੇ ਨਾਲ।
ਅੱਛਾ।
ਖੁਸ਼ੀ ਨਾਲ ਲਵਾਈ ਨੇ ਤੇ ਇਹ ਹੁਣ ਅਗਾਂਹ ਉਹਦਾ ਮੁੰਡਾ ਹੈ ਬਾਪੂ ਦਾ ਤੇ ਉਹ ਧਮਕੀਆਂ ਦਿੰਦੇ ਨੇ।
ਅੱਛਾ।
ਪਿਓ ਪੁੱਤਰ ਕਹਿੰਦੇ ਨੇ ਇਹਨਾਂ ਨੂੰ ਮਾਰ ਦੇਣਾ ਸਾਰੇ ਜੀਆਂ ਨੂੰ।
ਕੀ ਨਾਮ ਕੀ ਉਹਨਾਂ ਦਾ?
ਉਹਨਾਂ ਸਰਜੀਤ ਸਿੰਘ ਤੇ ਗੁਰਮੁਖ।
ਅੱਛਾ।
ਦੋਵੇਂ ਪਿਓ ਪੁੱਤਰ ਕਹਿੰਦੇ ਨੇ ਇਹਨਾਂ ਨੂੰ ਮਾਰ ਦੇਣਾ, ਛੱਡਣਾ ਨਹੀਂ, ਨਾ ਖੇਤ ਦੇ ਜਾਵਣ ਦੇਣਾ ਨਾ ਕੁਛ। ਅਸੀਂ ਗੇੜਾ ਮਾਰਨ ਜਾਵੀਦਾ ਤੇ ਉੱਥੇ ਮਗਰ ਲੱਗ ਜਾਂਦੇ ਨੇ।
ਅੱਛਾ।
ਹਾਂ।
ਤੁਹਾਡਾ ਨਾਮ ਲੈਂਦੇ?
ਹਾਂ, ਸਾਡੇ ਮੇਰੇ ਘਰ ਦੇ ਦੇ ਤੇ ਇਹਨਾਂ ਸਾਰਿਆਂ ਦੇ ਨਾਂ ਲੈਂਦੇ ਨੇ।
ਕਿੰਨੀ ਜ਼ਮੀਨ ਕਿੰਨੀ ਹੈਗੀ?
ਇਹਨਾਂ ਦਾ ਨਾਂ ਡੇਢ ਕਿੱਲਾ ਹੀ ਹੈਗੀ ਸੀ।
ਅੱਛਾ।
ਸਾਨੂੰ ਸਾਰਿਆਂ ਨੂੰ ਹੀ ਡਰ ਹੈ, ਸਾਨੂੰ ਇਨਸਾਫ ਚਾਹੀਦਾ, ਬਸ ਇਹ ਹੋਣੀ ਚਾਹੀਦੀ ਕਾਰ।
ਕਿਸ ਤਰ੍ਹਾਂ ਦੀ?
ਵੀ ਇਹਨਾਂ ਨਾਲ ਇਹਨਾਂ ਇੱਕ ਵਾਰੀ ਕਹਿਣ ਨਹੀਂ ਤਾਂ ਫਿਰ ਇਹਨਾਂ ਨੂੰ ਚੁੱਕਣ, ਜਿਵੇਂ ਇੱਕ ਸਾਨੂੰ ਧਮਕਾਉਂਦੇ ਨੇ, ਜਦ ਆਪਾਂ ਲਾਉਣ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ। ਇਨਸਾਫ ਚਾਹੀਦਾ।
ਕਿੰਨੇ ਬੱਚੇ ਤੁਹਾਡੇ?
ਦੋ ਨੇ, ਬੱਚਿਆਂ ਨੂੰ ਵੀ ਡਰ ਹੈ, ਕਹਿੰਦੇ ਨੇ ਮਾਰ ਦੇਣਾ। ਅਸੀਂ ਤਾਂ ਸਕੂਲ ਵੀ ਕਰਨਾ ਇਹਨਾਂ ਨੂੰ, ਤਾਂ ਵੀ ਸਾਨੂੰ ਤਾਂ ਡਰ ਹੀ ਇਹਨਾਂ ਤੋਂ।
ਨਾ ਕਾਸ਼ੀ ਸਿੰਘ ਟੱਕ ਕੰਮ ਦਾ। ਮੈਂ ਪੈਲੀ ਆ ਵੀ ਇਹਦੇ ਨਾਲ ਲਵਾਈਏ, ਇਹਦੇ ਪੈਨੇ ਗਾਲ ਆਂਦੇ ਮਾਰ ਸੁੱਟਾਂ ਦੇ ਹੈਂ, ਇਹਨੇ ਮਾਰ ਸੁੱਟਾਂ ਦੇ ਗਾਲ ਪੈਂਦੇ ਰਾਜਾ ਉੱਠੇ ਦਾ ਨੁੱਕਾ ਹੀ ਹੈ ਕਿਸੇ ਦੇ ਘਰ। ਹੁਣ ਕੰਡੀਆਂ ਦੇ ਪਿੰਡ ਛੱਡ ਜਾਈ ਅਸੀਂ, ਇਹਦੇ ਗਲ ਪੈਂਦੇ ਨੇ। ਕਦੇ ਸਕੂਟਰ ਅੱਗੋਂ ਲੈ ਜਾਂਦੇ, ਕਦੇ ਉਹ ਗਲ ਪੈਂਦੇ। ਪਿਓ ਪੁੱਤਰ ਦੋਵੇਂ ਹੀ। ਸਰਜੀਤ ਸਿੰਘ ਤੇ ਗੁਰਮੁਖ ਸਿੰਘ ਦੋਵੇਂ ਪਿਓ ਪੁੱਤਰ।
ਅੱਛਾ। ਕੀ ਗੱਲ ਕੀ ਹੈਗੀ ਹੈ, ਕੀ ਕਾਰਨ ਕੀ ਹੈ?
ਹੋਰ ਕਿਸੇ ਦਾ ਹਾਂ, ਇਹ ਜਿਹੜਾ ਸਤਨਾਮ ਸਿੰਘ ਇਹਦੇ ਗਲ ਪੈਂਦੇ ਨੇ।
ਕਾਰਨ ਕਿਉਂ ਗੱਲ ਕਿਉਂ? ਕਿਉਂ?
ਉਹ ਸਰਜੀਤ ਸਿੰਘ ਤੇ ਗੁਰਮੁਖ ਸਿੰਘ। ਹਾਂ, ਪਹਿਲੀ ਮੈਂ ਇਹਦੇ ਨਾਲ ਲਵਾਈ, ਯਾਦ ਆਈ ਸਾ ਇਹਦੇ ਨਾਲ।
ਕਾਰਨ ਕੀ ਹੈ? ਅੱਛਾ, ਕਿੰਨੀ ਪੈਲੀ?
ਮੈਨੂੰ ਰੋਟੀ ਵੀ ਇਹਦੇ ਕੋਲ ਖਾਣਾ ਆ ਰਹੀ ਸਾ, ਮੈਂ ਇਹਦੇ ਨਾਲ ਲਵਾਈ ਸਤਨਾਮ ਨਾਲ।
ਕਿੰਨੀ ਪੈਲੀ ਹੈ?
ਬਾਰਾਂ ਕਨਾਲੀ ਡੂਢ ਕਿੱਲਾ ਤੇ ਨਾ ਦੇ ਨਾਲ ਲਵਾਈ ਮੈਂ ਪ- ਪੰਦਰਾਂ ਪੰਦਰਾਂ ਕਨਾਲੀ ਆ ਜਾਂਦਾ ਤਿੰਨਾਂ ਭਰਾਵਾਂ ਨਾਲ ਹੀ। ਬਾਰਾਂ ਬਾਰਾਂ ਵੇਚ ਗਿਆ ਆ ਲਈ। ਉਹ ਬਾਰਾਂ ਲਵਾਈ ਤੇ ਬਾਰਾਂ ਬਾਰਾਂ ਵੇਚ ਕੇ ਉਹ ਮੁੱਕ ਗਿਆ। ਉਹਦੇ ਘਰੋਂ ਵੀ ਜੀਵਨ ਦੀ ਮਦਦ ਕਰੀਏ ਤੇ ਉਹਨੂੰ ਮੈਂ ਆਖਾਂ ਵੀ ਤੇਰਾ ਕਿਹੜਾ ਹਿੱਸਾ ਬਾਕੀ ਦੀ ਆਵੇ, ਕਨਾਲ ਆਵੇ, ਡੇਢ ਆਵੇ, ਉਹ ਤੈਨੂੰ ਮਿਲੇਗੀ। ਡੂਢ ਕਿੱਲਾ ਵੇਚ ਗਿਆ ਨਾ, ਬਾਕੀ ਦਾ ਹਿੱਸਾ ਤੈਨੂੰ ਮਿਲੇਗੀ, ਰੋਟੀ ਖਾਧੀ ਰੱਖ। ਹੋਰ ਉਹ ਕੁੜੀ ਨਾਲ ਮੈਂ ਮਾੜੀ ਕੋਈ ਗੱਲ ਨਹੀਂ ਕੀਤੀ।
ਕੀ ਨਾਮ ਕੀ ਤੁਹਾਡਾ ਜੀ?
ਸਤਨਾਮ ਸਿੰਘ।
ਕਿਹੜਾ ਪਿੰਡ ਹੈ?
ਆਮਚੱਕ।
ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਪੈਲੀ ਦਾ, ਬਾਪੂ ਨੇ ਖੁਸ਼ੀ ਨਾਲ ਮੇਰੇ ਨਾਂ ਕਰਾਤੀ ਸੀ ਪੈਲੀ।
ਅੱਛਾ।
ਤੇ ਉਹਨਾਂ ਮੈਨੂੰ ਹੋਇਆ ਸਾਲ ਕਰਾਈ ਨੂੰ ਪੈਲੀ।
ਅੱਛਾ ਜੀ।
ਉਹਨਾਂ ਨੂੰ ਪਤਾ ਲੱਗਿਆ ਪੈਲੀ ਬਾਪੂ ਨੇ ਨਾਂ ਕਰਤੀ।
ਅੱਛਾ ਜੀ।
ਉਹ ਮੈਨੂੰ ਕਹਿੰਦੇ ਨੇ ਵੀ ਤੈਨੂੰ ਹੀ ਵੱਢਣਾ।
ਅੱਛਾ।
ਇੱਕ ਦਿਨ ਅੱਗੇ ਮੋਟਰਸਾਈਕਲ ਦੇ ਵਿੱਚ ਮੈਂ ਉਸ ਦਿਨ ਭੱਜ ਕੇ ਮੈਂ ਬਾਹਰ ਮਸੇ ਕਰਿਆ।
ਅੱਛਾ।
ਅੱਜ ਮੈਂ ਖੇਤ ਗਿਆ ਗੇੜਾ ਮਾਰਨ, ਪਿਓ ਪੁੱਤਰ ਮਗਰ ਲੱਗੇ ਤੇ ਮੈਂ ਕਿਸੇ ਗੁਆਂਢੀਆਂ ਘਰੇ ਲੁੱਕ ਗਿਆ।
ਅੱਛਾ। ਕੀ ਨਾਂ ਕੀ ਉਹਨਾਂ ਦਾ?
ਸਰਜੀਤ ਸਿੰਘ ਤੇ ਗੁਰਮੁਖ ਸਿੰਘ।
ਤੁਹਾਡਾ ਹਿੱਸਾ ਜਿਹੜਾ ਹੈਗਾ ਉਹ ਤੁਹਾਡੇ ਨਾਲ ਲਵਾਇਆ, ਕਿਹੜਾ ਲਵਾਇਆ?
ਬਾਪੂ ਨੇ ਆਦਾ ਖੁਸ਼ੀ ਨਾਲ ਆਦਾ ਹਿੱਸਾ ਲਵਾਇਆ।
ਅੱਛਾ ਜੀ।
ਪ- ਰਹਿੰਦਾ ਮੇਰੇ ਕੋਲ, ਮਤਲਬ ਖੇਚਲ ਖੁਚਲ ਮੈਂ ਦੇਖਭਾਲ ਬਾਪੂ ਦੀ ਕਰਨਾ, ਤੇ ਉਹਨੇ ਖੁਸ਼ੀ ਨਾਲ ਆਪ ਹੀ ਲਵਾਤਾ ਸੀ।
ਅੱਛਾ। ਉਹਨਾਂ ਦੀ ਜ਼ਮੀਨ ਨੂੰ ਦੇਤੀ?
ਹਾਂ, ਦੇਤੀ ਹੈ।
ਉਹਨਾਂ ਦੇ ਨਾਲ ਲੱਗੀ ਹੋਈ?
ਹਾਂ, ਲੱਗੀ ਸਾਰਾ ਕੁਛ।
ਠੀਕ ਹੈ। ਕਿੰਨੀ ਥਾਂ, ਕਿੰਨੀ ਟੋਟਲ?
ਮੇਰੇ ਕੋਲ ਬਾਰਾਂ ਕਨਾਲੀ ਟੋਟਲ ਹੈ।
ਅੱਛਾ, ਜਿਹੜੀ ਬਾਪੂ ਨੇ ਲਵਾਈ ਨਾ?
ਹਾਂ ਹਾਂਜੀ।
ਅੱਛਾ, ਹੁਣ ਕੀ ਅੱਜ ਕੀ ਮਾਮਲਾ ਹੋਇਆ?
ਅੱਜ ਮੈਂ ਖੇਤ ਗਿਆ ਸੀ ਤੇ ਮਟਰ ਤੇ ਲਸਣ ਵੇਖਣ, ਤੇ ਮੈਨੂੰ ਪੈ- ਆ ਕੇ ਦੋਵੇਂ ਪਿਓ ਪੁੱਤਰ ਘੁੰਮਦੇ ਘੁੰਮਦੇ ਤੇ ਮੇਰੇ ਗਲ ਪੈਣ ਲੱਗੇ ਨੇ।
ਅੱਛਾ। ਅੱਛਾ। ਅੱਛਾ।
ਮੈਂ ਗਵਾਂਢੀਆਂ ਘਰ ਗਿਆ ਚਲਾ, ਆਂਦੇ ਤੈਨੂੰ ਵੱਢ ਹੀ ਦੇਣਾ।
ਅੱਛਾ, ਕੀ ਹਥਿਆਰ ਕੀ ਸੀ ਉਹਨਾਂ ਕੋਲ?
ਕਿਰਪਾਨਾਂ ਲੋਈ ਦੇ ਵਿੱਚ ਨਕਾਈਆਂ ਨੇ।
ਅੱਛਾ। ਅੱਛਾ, ਕਿੰਨੇ ਜਣੇ ਸੀਗੇ?
ਦੋਵੇਂ ਜਣੇ ਪਿਓ ਪੁੱਤਰ।
ਕਿਹੜੀ ਜਗ੍ਹਾ ਗੱਲ ਪਏ?
ਆਪ ਖੇਤ ਮੋਟਰ ਤੇ ਪਿੰਡ ਕੋਲ ਹੀ। ਤੇ ਗਵਾਂਢੀਆਂ ਘਰੋਂ ਮੈਂ ਫੋਨ ਲਵਾਇਆ ਮੁੰਡੇ ਨੂੰ ਆਪਣੇ ਡੈਡੀ ਵਾਸਤੇ, ਤੇ ਮੇਰਾ ਰੀਚਾਰਜ ਖਤਮ ਸੀ, ਡੈਡੀ ਆਇਆ ਫਿਰ ਫਿਰ ਉਹ ਘਰੇ ਚਲੇ ਗਿਆ।
ਅੱਛਾ। ਫਿਰ ਬਚਾਅ ਹੋਇਆ?
ਹਾਂ, ਫੇਰ ਬਚਾਇਆ।
ਅੱਛਾ, ਦਰਖਾਸਤ ਦਿੱਤੀ?
ਹਾਂ, ਦਿੱਤੀ ਜੀ।
ਕਿਹੜੀ ਜਗ੍ਹਾ?
ਅਰਫ ਥਾਣਾ।
ਕੀ ਕਹਿੰਦੇ ਥਾਣੇ?
ਉਹ ਕਹਿੰਦੇ ਚਾਰ ਵਜੇ ਸਾਡੇ ਕੋਲ ਆਇਓ ਤੇ ਫਿਰ ਤੁਹਾਡਾ ਕਰਾਂਗੇ।
ਅੱਛਾ।
ਮੁੰਡੇ ਨੂੰ ਲਾਇਆ ਨਾ ਫੋਨ, ਮੁੰਡੇ ਨੇ ਮੋਬਾਈਲ ਬੰਦ ਕਰ ਲਿਆ ਸੀ ਗੁਰਮੁਖ ਨੇ।
ਅੱਛਾ।
ਧਮਕੀਆਂ ਦਿੰਦੇ ਨੇ।
ਕੌਣ?
ਇਹ ਸਰਜੀਤ ਗੁਰਮੁਖ ਸਿੰਘ।
ਕਾਹਦੀ ਧਮਕੀ?
ਵੀ ਤੈਨੂੰ ਵੱਢ ਹੀ ਦੇਣਾ।
ਅੱਛਾ।
ਆਂਦੇ ਪਰਿਵਾਰ ਤੋਂ ਕੋਈ ਬੱਚਾ ਨਹੀਂ ਤੁਹਾਡਾ ਛੱਡਣਾ ਅਸੀਂ। ਹਾਂ, ਖਤਰਾ ਫੁੱਲ।
ਕਾਹਦਾ ਖਤਰਾ?
ਖਤਰਾ ਵੀ ਮਾਰ ਦੇਣਾ ਕਹਿੰਦੇ ਨੇ।
ਅੱਛਾ ਜੀ।
ਉਹ ਕੀ ਨਹੀਂਗਾ ਜਿਹੜੇ ਮਤਲਬ ਲੱਗਦੇ ਨੇ, ਉਹਨਾਂ ਹੀ ਮੈਨੂੰ ਕਿਹਾ ਸੀ ਵੀ ਤੇਰੇ ਜਵਾਕਾਂ ਨੂੰ ਕੋਈ ਜ਼ਹਿਰ ਜ਼ੂਰ ਪਾ ਕੇ ਮਾਰ ਦੇਣਾ। ਬਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਵੀ ਇਹਨਾਂ ਨੂੰ ਕਿਹਾ ਜਾਵੇ ਕੀ ਚੱਕਰ ਹੈ।
ਅੱਛਾ। ਇਨਸਾਫ ਮਿਲਣਾ ਚਾਹੀਦਾ।
ਹਾਂ ਹਾਂਜੀ ਹਾਂਜੀ।
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ, ਪਿੰਡ ਹਮਦ ਚੱਕ।
ਪਿੰਡ ਕਿਹੜਾ? ਤੁਹਾਡੇ ਤੇ ਦੋਸ਼ ਲੱਗ ਰਹੇ ਆ, ਵਿਅਕਤੀ ਤੇ ਗਲ ਪਏ ਹੋ, ਕੀ ਮਾਮਲਾ ਕੀ ਸੀਗਾ?
ਪੈਲੀ ਸਾਡੀ ਬਣਦੀ ਆ, ਠੀਕ ਆ, ਪੈਲੀ ਆਪਣੀ ਬਣਦੀ ਆ ਦੋ ਕਿੱਲੇ ਦੋ ਇੱਕ ਕਨਾਲ, ਠੀਕ ਆ।
ਕਿੰਨੀ ਪੈਲੀ ਆ? ਅੱਛਾ।
ਤੇ ਉਹ ਸਾਡਾ ਵਡੇਰਾ ਜਿਹੜਾ ਹੈਗਾ ਨਾ, ਤੇ ਉਹ ਜਿਹੜਾ ਉਹਦਾ ਪੋਤਰਾ ਦੂਜਾ ਜਰਨੈਲ ਸਿੰਘ ਦਾ ਮੁੰਡਾ, ਉਹਨਾਂ ਧੱਕੇ ਨਾਲ ਉਹਨੂੰ ਪਤਾ ਨਹੀਂ ਕਿਵੇਂ ਕੀ ਕਰਕੇ ਕੀ ਕੀਤਾ ਕੀ ਨਹੀਂ, ਉਹਦੇ ਕੋਲ ਧੱਕੇ ਨਾਲ ਪੈਲੀ ਲਵਾ ਗਿਆ ਇਹਦੇ ਨਾਂ।
ਗੁੰਮਰਾਹ ਕੀਤਾ ਉਹਨੂੰ।
ਹਾਂ, ਗੁੰਮਰਾਹ ਕੀਤਾ। ਸਾਡੇ ਨਾਂ ਜਿਹੜੀ ਪੈਲੀ ਬਣਦੀ ਸੀ ਉਹ ਸਾਡੀ ਉਹਨਾਂ ਦਿੱਤੀ ਨਹੀਂ ਪੈਲੀ। ਤੇ ਅਸੀਂ ਤਾਂ ਹੁਣ ਬਾਹਰ ਗਏ ਸੀਗੇ ਪ ਪੱਠੇ ਵੱਢਣ ਪਿਓ ਪੁੱਤਰ, ਠੀਕ ਆ।
ਅੱਛਾ।
ਤੇ ਉਹ ਉਹਦਾ ਮੁੰਡਾ ਸੋਚਦਾ, ਜਰਨੈਲ ਸਿੰਘ ਦਾ, ਸਤਨਾਮ ਸਿੰਘ ਮੁੰਡਾ ਸੋਚਦਾ ਕਿ ਮੈਂ ਮੇਰੇ ਮਗਰ ਆ ਕੇ ਪਤਾ ਨਹੀਂ ਕੁੱਟਣ ਮਾਰਨ, ਉਹ ਭੱਜ ਕੇ ਨੁੱਕ ਗਿਆ। ਇੰਨੇ ਕੁ ਇੰਨਾ ਹੀ ਅਸੀਂ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ, ਅਸੀਂ ਵਾਪਸ ਆ ਗਏ। ਇੰਨਾ ਕੁਛ ਵੀ ਨਹੀਂ ਹੋਇਆ ਤਾਂ ਉਹ ਜਾ ਕੇ ਉਹਨਾਂ ਥਾਣੇ ਦਰਖਾਸਤ ਦੇ ਦਿੱਤੀ ਕਿ ਇਹ ਪਿਓ।
ਹਥਿਆਰ ਹਥਿਆਰ ਵੀ ਦੱਸੇ ਜਾ ਰਹੇ ਨੇ, ਤੇਜ਼ਧਾਰ ਹਥਿਆਰ ਸੀਗੇ, ਕਿਰਪਾਨਾਂ ਸੀਗੀਆਂ ਤੁਹਾਡੇ ਕੋਲ ਜਿਹੜਾ ਹਮਲਾ ਕੀਤਾ ਤੁਸੀਂ।
ਇਹ ਤਾਂ ਸਾਡੇ ਕੋਲੋਂ ਕੋਈ ਨਿਆਂ ਲੈ ਸਕਦੇ ਹੋ, ਸਹੁੰ ਲੈ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ, ਠੀਕ ਹੈ। ਸਾਡੇ ਹੱਥੇ ਕੋਈ ਚੀਜ਼ ਨਹੀਂ, ਸਾਡੇ ਹੱਥੇ ਦਾਤੀ ਤੱਕ ਨਹੀਂ ਹੈਗੀ ਸੀ। ਉੱਥੇ ਦਾਤਰੀਆਂ ਪਈਆਂ, ਉੱਥੋਂ ਅਸੀਂ ਪੱਠੇ ਵੱਢਦੇ ਲੈਣੇ। ਇੱਕੋ ਸਾਡੇ ਕੋਲ ਪੱਲੀ ਹੀ ਸੀਗੀ, ਪੱਲੀ ਨਾਲ ਕਿੰਨੇ ਕੁ ਬੰਦੇ ਵੱਢੇ ਜਾ ਸਕਦੇ ਦੱਸੋ?
ਅੱਛਾ ਜੀ। ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਕਹਿਣਾ ਜੀ ਜਾਨੋਂ ਮਾਰਨ।
ਕੋਈ ਕੁਛ ਨਹੀਂ, ਕੋਈ ਧਮਕੀ ਨਹੀਂ ਦਿੱਤੀ, ਕੁਛ ਨਹੀਂ। ਅਸੀਂ ਕੋਰਟ 'ਚ ਕੇਸ ਲਾਇਆ, ਜੋ ਕੋਰਟ ਦਾ ਫੈਸਲਾ ਆਵੇਦਾ ਉਹ ਸਿਰ ਮੱਥੇ।
ਕਾਹਦਾ ਕੋਰਟ 'ਚ ਕੇਸ ਲਾਇਆ?
ਕੋਰਟ 'ਚ ਇਹੀ ਕੇਸ ਲਾਇਆ ਕਿ ਇਹ ਸਾਡਾ ਹੱਕ ਹੱਕ ਦਬਾਲ ਗਿਆ, ਕਿ ਜ਼ਮੀਨੀ ਹੱਕ, ਕਿ ਹੱਕ ਲੈ ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ ਬਸ, ਹੋਰ ਤਾਂ ਕੋਈ ਕੁਛ ਨਹੀਂ।
ਜ਼ਮੀਨੀ ਹੱਕ। ਅੱਛਾ। ਵੰਡ ਦੀ ਜ਼ਮੀਨ।
ਹਾਂ, ਵ- ਮਤਲਬ ਉਹ ਆਪਦੀ ਜ਼ਮੀਨ ਦਾ ਆਪਦੀ ਤਾਂ ਵੇਚ ਚੁੱਕੇ ਆ ਨਾ, ਜਿਹੜੀ ਉਹਨਾਂ ਦੀ ਬਣਦੀ ਉਹ ਤਾਂ ਵੇਚ ਚੁੱਕੇ ਆ।
ਅੱਛਾ। ਅੱਛਾ।
ਉਹ ਤਾਂ ਵਡੇਰੇ ਕੋਲੋਂ ਜਿਹੜਾ ਸਾਡੇ ਵਡੇਰੇ ਦਾ ਹਿੱਸਾ ਬਣਦਾ ਸੀ, ਉਹ ਉਹਨਾਂ ਪੈਲੀ ਲੈ ਲਈ ਆ।
ਅੱਛਾ।
ਜਿਹੜਾ ਸਾਡਾ ਹਿੱਸਾ ਬਣਦਾ ਸੀਗਾ।
ਛਿੰਦੋ ਬੀਬੀ।
ਤੁਹਾਡੇ ਲੜਕੇ ਦਾ ਦੋਸ਼ ਲੱਗ ਰਿਹਾ ਲੜਾਈ ਝਗੜੇ ਦਾ।
ਇਹ ਲੜਾਈ ਝਗੜਾ ਕੋਈ ਨਹੀਂ ਹੋਇਆ ਸਾਡਾ।
ਅੱਛਾ ਜੀ।
ਆਹੋ, ਤੇ ਐਵੇਂ ਉਹ ਬਾਹਰ ਗਏ ਨੇ।
ਅੱਛਾ।
ਤੇ ਉਹ ਆਂਦੇ ਨੇ ਵੀ ਸਾਡੇ ਮਗਰ ਲੱਗ ਗਏ।
ਅੱਛਾ।
ਕੋਈ ਬਣਾ ਦੇਵੇ ਪਿੰਡ 'ਚ ਇਹਨਾਂ ਕੋਲ ਹੰਦ ਏ, ਅਸੀਂ ਦੇਣੇਦਾਰ ਹਾਂ।
ਅੱਛਾ।
ਕੋਈ ਹਥਿਆਰ ਹੋਵੇ ਸਾਡੇ ਕੋਲ ਤਾਂ।
ਅੱਛਾ ਜੀ।
ਆਹੋ, ਤੇ ਸਾਡੇ ਸਹੁਰੇ ਵਾਲਾ ਹੱਕ ਸਾਨੂੰ ਮਿਲਣਾ ਚਾਹੀਦਾ ਜ਼ਰੂਰ।
ਅੱਛਾ।
ਹਾਂ।
ਕਿੰਨੀ ਜ਼ਮੀਨ ਸੀਗੀ?
ਜ਼ਮੀਨ ਦਾ ਡੇਢ ਕਿੱਲਾ ਸੀ।
ਅੱਛਾ।
ਉਹਦੇ ਚ ਜਿਹੜੀ ਵੰਡੇ ਤੇ ਆਂਦੀ ਸਾਡਾ ਹੱਕ ਜ਼ਰੂਰ ਮਿਲੇ।
ਜਿੰਨਾ ਚਿਰ ਜੀ
ਕਿੰਦੇ ਨਾਂ ਕਿੰਦੇ ਨਾਂ ਕਿੰਦੇ ਲਵਾਤੀ?
ਜਿੰਨਾ ਚਿਰ ਜਿੰਦਾ ਹੈ। ਲਵਾਤੀ ਸਤਨਾਮ ਸਿੰਘ ਦਾ ਨਾਂ।
ਉਹ ਕੌਣ ਹੈ?
ਉਹ ਜਰਨੈਲ ਦਾ ਮੁੰਡਾ ਹੈ।
ਅੱਛਾ।
ਜਰਨੈਲ ਆਦੀ ਵੇਚਤੀ।
ਪੋਤਰੇ ਦੇ ਨਾਲ ਲਵਾਈ?
ਹਾਂ, ਪੋਤਰੇ ਦੇ ਜਰਨੈਲ ਨੇ ਮੁੱਢ ਪੱਟੇ ਹੋਏ ਨੇ।
ਅੱਛਾ ਜੀ।
ਹੈ, ਉਹ ਤਾਂ ਆਦੀ ਵੇਚ ਆਇਆ ਉਹਦੀ ਪੈਲੀ।
ਅੱਛਾ।
ਤੇ ਜਿਹੜੀ ਸਾਡਾ ਉਹ ਹਿੱਸਾ ਹੁਣ ਪੁ- ਪੁੱਤਰ ਦੇ ਨਾਲ ਲਵਾ ਲਿਆ ਸੀ ਬਲਾ ਬਲਾ ਤੇ ਬੁੱਢੇ ਤੋਂ।
ਅੱਛਾ।
ਬੁੱਢੇ ਨੂੰ ਆਂਦਾ ਬੋਲਾ ਹੈ।
ਗੁੰਮਰਾਹ ਕਰਕੇ।
ਹਾਂ।
ਤੁਹਾਡੇ ਲੜਕੇ ਤੇ ਜਿਹੜਾ ਲੜਾਈ ਝਗੜੇ ਦਾ ਦੋਸ਼ ਲਾਇਆ ਜਾ ਰਿਹਾ, ਜਿਹੜਾ ਹਮਲਾ ਕਰਨ ਦਾ ਤੇਜ਼ਧਾਰ ਹਥਿਆਰਾਂ ਨਾਲ ਦੋਸ਼ ਲਾਇਆ ਜਾ ਰਿਹਾ।
ਹਾਂ, ਪੱਠੇ ਵੱਢਣ ਗਏ ਨੇ।
ਅੱਛਾ।
ਕੋਈ ਆਖਦੇ ਪਿੰਡ 'ਚ ਇਹਨਾਂ ਕੋ ਹਥਿਆਰ ਏ ਜਾਂ ਕੋਈ ਸੋਟੀ ਏ, ਤਾਂ ਅਸੀਂ ਤਾਂ ਵੀ ਗੁਰਦੁਆਰੇ ਨਿਆਂ ਦੇਵਣ ਤਿਆਰ, ਤਾਂ ਅਸੀਂ ਨਿਆਂ ਲੈਣਾ ਏ।
ਅੱਛਾ। ਅੱਛਾ। ਅੱਛਾ ਜੀ।
ਹਾਂ, ਸਾਡਾ ਹੱਕ ਸਾਨੂੰ ਮਿਲੇ ਸਾਡੇ ਸਹੁਰੇ ਦਾ।
ਅੱਛਾ।
ਨਹੀਂ ਤਾਂ ਉਹਨਾਂ ਚਿਰ ਸਾਡੀ ਕੋਰਟ 'ਚ ਕੇਸ ਲੱਗ ਗਿਆ ਹੈ।
ਅੱਛਾ ਜੀ।
ਜੇ ਕੋਰਟ ਕੋ ਮਰਜ਼ੀ ਸਾਡਾ ਫੈਸਲਾ ਕਰ ਦੇਵੇ, ਜੇ ਸਾਡੇ ਹੱਕ ਵਾ ਤਾਂ ਸਾਡਾ ਮਿਲ ਜਾਏਗਾ, ਨਹੀਂ ਤਾਂ ਜਰਨੈਲ ਖਾਦੀ ਚੱਲ ਵੇਲਾ ਉਹ ਤੇ ਸਕੂਟਰ ਭਜਾ ਭਜਾ ਤੇ
ਅੱਛਾ। ਅੱਛਾ। ਠੀਕ ਹੈ।
ਸ਼ਰੇ ਡਾ
ਕਦੇ ਐਂ ਛਰੇ ਡਾਂਦਾ ਜਾ, ਕਦੇ ਐਂ ਡਾਂਦਾ ਜਾ।
ਅੱਛਾ ਜੀ।
ਠੀਕ ਹੈ, ਤੇ ਬੁੱਢੇ ਨੂੰ ਲੱਦ ਤੇ ਛਰੇ ਡਾ।
ਲੋਕਾਂ ਦੇ ਕਰਜ਼ਾ ਦੇਣਾ।
ਹਾਂ,
ਅੱਛਾ।
ਆਹੋ, ਸਾਡਾ ਜਿਹੜਾ ਸਾਡਾ ਹੱਕ ਏ, ਸਾਡਾ ਹੱਕ ਸਾਨੂੰ ਜ਼ਰੂਰ ਮਿਲੇ।
ਕਿੰਨੇ ਹਿੱਸੇ ਹੋ ਤੁਹਾਡਾ ਹੱਕ ਹੈਗਾ?
ਚਾਰੇ ਹਿੱਸੇ ਚਾਰਾਂ ਭਰਾਵਾਂ ਨੂੰ ਮਿਲੇ, ਪੁੱਤਰ ਨੂੰ ਕਿਉਂ ਮਿਲਾ? ਸਾਡੇ ਪੁੱਤਰ ਕੋ ਨਹੀਂ ਗਏ?
ਅੱਛਾ ਜੀ।
ਉਹਦਾ ਪੁੱਤਰ ਕੀ ਡੀਸੀ ਲੱਗਾ ਵਾ ਹੈ?
ਅੱਛਾ। ਠੀਕ ਹੈ।
ਸਾਡਾ ਹੱਕ ਸਾਨੂੰ ਜ਼ਰੂਰ ਮਿਲੇ।
ਸਰਜੀਤ ਸਿੰਘ ਜੀ।
ਅੱਛਾ, ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਸਾਡੇ ਪਿਓ ਦਾ ਕਿਹੜਾ ਹਿੱਸਾ ਜ਼ਮੀਨ ਦਾ ਸੀ, ਉਹਦੇ ਵਿੱਚੋਂ ਅਸੀਂ ਆਪਦਾ ਹੱਕ ਲੈਣ ਜੱਗੇ ਸੀ ਵੀ ਹੱਕ ਸਾਨੂੰ ਦੇ ਦਿਓ, ਸਾਡੇ ਤੋਂ ਹੱਕ ਚੋਰੀ ਚੋਰੀ ਇਹਨਾਂ ਨਾਂ ਕਰਾ ਲਿਆ ਹੈ।
ਅੱਛਾ। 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 ਕਿੰਨੇ ਕਰਾ
ਸਾਨੂੰ ਪਤਾ ਹ- ਪਤਾ ਨਹੀਂ ਲੱਗਣ ਦਿੱਤਾ।
ਕਿੰਨੇ ਕਰਾ ਲਿਆ?
ਜ- ਜਰਨੈਲ ਸਿੰਘ ਮੁੰਡੇ ਸਤਨਾਮ ਸਿੰਘ ਨੇ।
ਅੱਛਾ।
ਉੱਥੇ ਲਿਖਿਆ ਗਿਆ ਹੈ, ਕਾਂਸ਼ੀ ਸਿੰਘ ਦਾ ਪੁੱਤਰ ਏ।
ਅੱਛਾ ਜੀ।
ਠੀਕ ਹੈ, ਅਸੀਂ ਆਪਦੇ ਮਿਰਚਾਂ ਉੱਥੇ ਲਾਈਆਂ ਹੋਈਆਂ ਨੇ ਬਾਹਰ ਪੈਲੀ 'ਚ।
ਅੱਛਾ। ਅੱਛਾ।
ਅਸੀਂ ਆਖਿਆ ਚੱਲ ਲਿਫਾਫੇ ਲਾਈਏ ਕਿ ਉੱਤੇ ਦੂਜੇ ਪਾ ਦਈਏ, ਕ- ਕਾਗਜ਼ ਲਾ ਦਈਏ।
ਇਹ ਕਦੋਂ ਦੀ ਗੱਲ ਅੱਜ? ਅੱਜ ਦੀ?
ਅੱਜ ਦਿਨੇ ਦੀ ਗੱਲ ਦੀ, ਸਵੇਰੇ ਦੀ।
ਉਹਨਾਂ ਵੱਲੋਂ ਜਿਹੜਾ ਆਪਣਾ ਦਰਖਾਸਤ ਵੀ ਦਿੱਤੀ ਗਈ, ਉਹਨਾਂ ਤੇ ਹਮਲਾ ਕੀਤਾ ਗਿਆ ਕਿਰਪਾਨਾਂ ਨਾਲ।
ਸਾਡੇ ਕੋਲ ਕੋਈ ਕਿਰਪਾਨ ਨਹੀਂ, ਕੁਛ ਵੀ ਨਹੀਂ। ਸਾਡੇ ਕੋਲ ਇੱਕ ਪੱਲੀ ਸੀ, ਪੱਲੀ 'ਚ ਪੱਠੇ ਲਿਆਉਣੇ ਸੀ ਵੱਢ ਕੇ, ਦਾਤਰੀਆਂ ਸਾਡੀਆਂ ਉੱਤੇ ਹੀ। ਤੇ ਮੈਂ ਮਿਰਚਾਂ ਬਣੇ ਨਿਗਾਹ ਮਾਰਨ ਲੱਗ ਪਿਆ ਵੀ ਕੋਰੇ ਨਾਲ ਸੜੀ ਜਾਂਦੀਆਂ ਨੇ, ਪੱਤੇ ਸੜੀ ਜਾਂਦੇ ਨੇ। ਤੇ ਮੈਂ ਮੁੰਡੇ ਨੂੰ ਆਖਿਆ ਵੀ ਆਪਾਂ ਖਿੜਕੇ ਲਾ ਦਈਏ ਤੇ ਕਿ ਮਿਰਚਾਂ ਨੂੰ ਬਚਾ ਲਈਏ ਕਿਸੇ ਹਿਸਾਬ ਤੇ, ਤੇ ਕਿ ਮਿਰਚਾਂ ਆਪਾਂ ਲਾਉਣ ਦਾ ਫਾਇਦਾ ਹੀ ਨਹੀਂ।
ਹੈਂ,
ਪਹਿਲਾਂ ਵੀ ਇਹਨਾਂ ਦਾ ਦੋਸ਼ ਹੈਗਾ, ਪਹਿਲਾਂ ਵੀ ਹਮਲਾ ਕੀਤਾ ਗਿਆ, ਮੋਟਰਸਾਈਕਲ ਰੋਕਿਆ ਗਿਆ।
ਕੋਈ ਹਮਲਾ ਨਹੀਂ ਕੀਤਾ ਗਿਆ। ਮੇਰੇ ਸਿਰ ਤੇ ਪੱਗ ਬੰਨੀ ਸੀ, ਮੈਂ ਗੁਰਦੁਆਰੇ ਗਿਆ ਸੀ, ਕਿਸੇ ਬੰਦੇ ਦਾ ਮੁੰਡੇ ਨੇ ਵੈਲਡਿੰਗ ਦਾ ਕੰਮ ਕੀਤਾ ਸੀ, ਉਹਨਾਂ ਦੇ ਗੇਟ ਕੋ ਮੈਂ ਮੁੜਿਆ, ਇਹਦੇ ਕੋ ਐਵੇਂ ਚਾਲ ਨਹੀਂ ਚੱਲੇਗੀ, ਕੋਈ ਮੋਟਰਸਾਈਕਲ ਨਹੀਂ ਵੱਜਿਆ, ਕੁਛ ਨਹੀਂ ਵੱਜਾ, ਉਹ ਆਪਾਂ ਨਿਆਂ ਦੇਣ ਨੂੰ ਤਿਆਰ ਹੈ।
ਅੱਛਾ, ਹੁਣ ਜ਼ਮੀਨ ਨੂੰ ਲੈ ਕੇ ਕੀ ਸਫਾਈ ਦਿਓਗੇ ਜੀ?
ਜ਼ਮੀਨ ਆਪਣੀ, ਆਪਣਾ ਆਪਾਂ ਨੂੰ ਆਪਦਾ ਹੱਕ ਮਿਲਣਾ ਚਾਹੀਦਾ, ਜਿਹੜਾ ਸਾਡੇ ਵਡੇਰੇ ਦਾ ਹੱਕ ਹੈ ਉਹ ਸਾਡਾ ਚੌਂ ਥਾਂ ਹੀ ਹੋਣਾ ਚਾਹੀਦਾ, ਬਰਾਬਰ ਤੇ ਹੱਕ ਹੋਣਾ ਚਾਹੀਦਾ।
ਅੱਛਾ। ਕਿੰਨੇ ਭਰਾ ਹੋ ਤੁਸੀਂ?
ਅਸੀਂ ਚਾਰ ਭਰਾ ਹੈ, ਠੀਕ ਹੈ ਨਹੀਂ?
ਅੱਛਾ।
ਮੇਰਾ ਸਾਢੀਆਂ ਚਾਰ ਕਨਾਲਾਂ ਮੇਰਾ ਥਾਂ ਬਣਦਾ, ਬਾਕੀ ਦਾ ਤਿੰਨ ਤਿੰਨ ਕਨਾਲਾਂ ਦੂਜਿਆਂ ਦਾ ਬਣਦਾ।
ਕਿੰਨੀ ਜ਼ਮੀਨ ਦਾ ਰੌਲਾ, ਕਿੰਨੀ ਜ਼ਮੀਨ ਦਾ?
ਜ਼ਮੀਨ ਦਾ ਡੇਢ ਕਿੱਲੇ ਦਾ ਹੈ।
ਡੇਢ ਕਿੱਲੇ ਦਾ?
ਹਾਂ, ਤੇ ਡੇਢ ਕਿੱਲਾ ਹੀ ਉਹ ਪੋਤਰੇ ਦੇ ਨਾਂ ਕਰਤਾ ਹੈ।
ਅੱਛਾ ਜੀ। ਅੱਛਾ ਜੀ।
ਹੈਂ, ਅਸੀਂ ਆਪਦਾ ਹੱਕ ਲੈਣੇ ਚਾਹ ਰਹੇ ਹਾਂ, ਸਾਡਾ ਹੱਕ ਮਿਲਣਾ ਚਾਹੀਦਾ।
ਕੀ ਤੁਹਾਡੇ ਪਿਓ ਦਾ ਕੀ ਨਾਮ ਹੈ?
ਕਾਂਸ਼ੀ ਸਿੰਘ ਜੀ।
ਅੱਛਾ ਜੀ। ਤੇ ਤੁਹਾਨੂੰ ਭਰਾਵਾਂ ਦਾ ਹੱਕ ਮਿਲ ਚੁੱਕਿਆ?
ਹੈਂ, ਭਰਾਵਾਂ ਦਾ ਹੱਕ ਮਿਲ ਗਿਆ, ਸਾਡੇ ਪਿਓ ਦਾ ਹੱਕ ਰਹਿੰਦਾ ਹੈ,
ਅੱਛਾ, ਜਿਹੜੇ ਪਿਓ ਦੇ ਹਿੱਸੇ ਦੀ ਜ਼ਮੀਨ ਸੀਗੀ ਵੰਡ 'ਚ ਆਈ ਹੈ, ਉਹਦਾ ਰੌਲਾ ਜੀ?
ਉਹਦਾ ਰੋਲਾ ਚੱਲਣ ਡਿਆ।
ਅੱਛਾ, ਹੁਣ ਕੀ ਮੰਗ ਕੀ ਕਰਦੇ ਹੋ ਜੀ?
ਇਹ ਸਾਡੇ ਪਿਓ ਨੂੰ ਕੋਈ ਚੀਜ਼ ਖਵਾ ਕੇ ਚੋਰੀ ਨਾਲ ਪੈਲੀ ਨਾ ਲਵਾਈ ਗਈ ਹੈ, ਮਰਗਾਹ ਕੀਤਾ ਗਿਆ, ਕੰਨਾਂ ਕੰਨ ਬੋਲੇ ਕਰ ਦਿੱਤੇ ਨੇ, ਕੰਨਾਂ 'ਚ ਪਤਾ ਨਹੀਂ ਕੀ ਪਾਤਾ ਨੇ ਤੇ ਕੀ ਨਹੀਂ ਪਾਤਾ ਨੇ।
ਗੁੰਮਰਾਹ ਕੀਤਾ ਗਿਆ। ਉਹਨਾਂ ਵੱਲੋਂ ਇਹ ਕਹਿਣਾ ਹੈਗਾ ਕਿ ਉਹ ਸਾਂਭ ਸੰਭਾਲ ਕਰਦੇ ਨੇ ਉਨ- ਉਹਨਾਂ ਉਹਦੇ ਪੋਤਰੇ ਕੋਲ ਰਹਿ ਰਿਹਾ ਕਾਫੀ ਟਾਈਮ ਤੋਂ।
ਉਹ ਡੇਢ ਕਿੱਲਾ ਰੱਖਿਆ ਇਸ ਤਰ੍ਹਾਂ, ਅਸੀਂ ਆਖਿਆ ਵੀ ਜਿੰਨਾ ਚਿਰ ਤੇਰੀ ਜ਼ਿੰਦਗੀ ਹੈ ਉਹਨਾਂ ਚਿਰ ਖਾਧੀ ਜਾ, ਤੇ ਤੂੰ ਐਵੇਂ ਸੁਰਗਵਾਸ ਕੱਲ੍ਹ ਨੂੰ ਹੋ ਵੀ ਗਿਆ, ਉਦੋਂ ਬਾਅਦ ਵਿੱਚ ਦੋ ਸਾਲ ਜਰਨੈਲ ਪੈਲੀ ਫਿਰ ਵੀ ਬੀਜ ਲਵੇ, ਬਾਅਦ ਕੇ ਸਾਡਾ ਹੱਕ ਸਾਨੂੰ ਦਿੱਤਾ ਜਾਵੇ,
ਬਾਅਦ 'ਚ ਤੁਹਾਡੇ ਸਾਰਿਆਂ ਹਿੱਸਿਆਂ 'ਚ ਵੰਡਿਆ ਜਾਵੇ।
ਸਾਰੇ ਹਿੱਸੇ 'ਚ ਵੰਡਿਆ ਜਾਏ।
ਠੀਕ ਹੈ। ਇਹ ਸਾਰਿਆਂ ਵੱਲੋਂ ਆਵਾਜ਼ ਚੱਕੀ ਜਾ ਰਹੀ ਕਿ ਇਕੱਲੇ ਤੁਸੀਂ ਹੋ?
ਇਹ ਸਾਰਿਆਂ ਵੱਲੋਂ ਹੀ ਹੈ।
ਅੱਛਾ।